ਆਂਦਾ ਫੋਰ ਬਾਈ ਫੋਰ ਆ ਹਾਲੈਂਡ ਬਾਈ। ਹੋਰ ਬਾਈ ਵਧੀਆ। ਮੈਂ ਇੱਧਰ ਨੂੰ ਜਾਂਦਾ ਸੀ, ਮੈਂ ਕਿਹਾ ਮੁੜਦਾ ਹੋਇਆ ਪੁੱਛਦਾ, ਮੈਂ ਕਿਹਾ ਬਣਾ ਕੇ ਲਿਜਾਊਂਗਾ। ਨਾਲ ਦੀ ਨਾਲ ਹੀ ਘੁੰਮ ਜਾਂਦੇ ਆ ਇਹ। ਛੱਤੀ ਤੀਹ ਫੋਰ ਬਾਈ ਫੋਰ ਆ ਹਾਲੈਂਡ ਇਹ ਅੱਕ ਬਾਈ। ਹੈ ਬਾਈ ਜਮਾਂ ਨਾ ਉਹ ਕਰਦੇ ਤੁਰੇ ਆਉਂਦੇ ਆ। ਆਵੇ ਪਰਾਲੀ ਤਾਂ ਭਾਲੀ ਨਹੀਂ ਹੁੰਦੀ ਗੀ। ਐਦੋਂ ਪਹਿਲਾਂ ਨਾ ਰੂਟਾਵੇਟਰ ਮਾਰਿਆ ਹੋਇਆ ਕੱਲਾ ਸੁਪਰ ਰੂਟਾਵੇਟਰ। ਆਹ ਵੇਖੋ ਥੱਲੇ ਵਾਲੀ ਮਿੱਟੀ ਕੜ ਕੜ ਤਾਹਾਂ ਸਿੱਟਦੇ ਤੁਰੇ ਆਉਂਦੇ ਆ। ਲੈ ਆਵੇ, ਆਹ ਲਾਲ ਮਿੱਟੀ ਕੱਢੀ ਵੀ ਥੱਲੋਂ, ਆਵੇ ਆਵੇ ਆਹ ਮਿੱਟੀ ਆਵੇ। ਘੱਟੋ ਘੱਟ ਯਾਰ ਫੁੱਟ ਫੁੱਟ ਵਾਹਣ ਚੱਕ, ਯਾਨੀ ਕਿ ਫੁੱਟ ਫੁੱਟ ਮਿੱਟੀ ਪਲਟੀ ਜਾਂਦੀ ਆ। ਇੱਧਰ ਪਰਾਲੀ, ਇੱਧਰ ਕਿੰਨੀ ਪਰਾਲੀ ਆ ਬਾਈ ਇਹਦੇ ਚ ਵੇਖ ਲਓ ਕਿਤੇ ਵੀ ਇੱਧਰ ਤੇ ਇੱਧਰ ਤੁਹਾਨੂੰ ਪਰਾਲੀ ਦਿੰਦੀ ਆ ਕਿਤੇ? ਭੋਰਾ ਨਹੀਂ ਕਦੇ ਰਹਿਣ ਦਿੱਤੀ ਉੱਪਰ ਪਰਾਲੀ। ਸਿਰਾ ਚੀਜ਼ ਆ ਬਾਈ ਇਹ ਤਾਂ।